ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਹਰਪ੍ਰੀਤ ਤੇ ਤੁਹਾਡਾ ਸਵਾਗਤ ਹੈ। ਆਓ ਅੱਜ ਇੱਕ ਸੌਖੀ ਕਹਾਣੀ ਵਾਂਗ ਇਸਲਾਮ ਦੇ ਬਾਰੇ ਵਿਚਾਰ ਕਰੀਏ, ਜਿੱਥੇ ਅਸੀਂ ਸਮਝਾਂਗੇ ਕਿ ਇਹ ਧਰਮ ਕੀ ਹੈ, ਕਿਵੇਂ ਆਇਆ, ਅੱਲਾਹ ਕੌਣ ਹੈ, Quran ਅਤੇ ਮੁਸਲਮਾਨਾਂ ਦੀਆਂ ਮੁੱਖ ਸਿੱਖਿਆਵਾਂ ਕੀ ਹਨ। ਚੈਪਟਰ ਇੱਕ, ਇਸਲਾਮ ਧਰਮ ਦੀ ਬੁਨਿਆਦ। ਇਸਲਾਮ ਦਾ ਮਤਲਬ ਹੈ ਆਤਮਿਕ ਸੁਚਾਈ ਅਤੇ ਰੱਬ ਦੇ ਅੱਗੇ ਸਮਰਪਣ। ਇਹ ਧਰਮ ਮਨੁੱਖ ਨੂੰ ਸਿਖਾਉਂਦਾ ਹੈ ਕਿ ਸੱਚ ਬੋਲੋ, ਇਨਸਾਫ ਕਰੋ ਅਤੇ ਦੂਜਿਆਂ ਨਾਲ ਭਲਾਈ ਨਾਲ ਪੇਸ਼ ਆਓ। ਇਸਲਾਮ ਸਿਰਫ ਇੱਕ ਰਸਮ ਨਹੀਂ, ਇਹ ਜੀਵਨ ਦਾ ਤਰੀਕਾ ਹੈ, ਜਿਸ ਵਿੱਚ ਰੋਜ਼ਾਨਾ ਜੀਵਨ, ਰਿਸ਼ਤੇ, ਕਾਰਜ ਅਤੇ ਸੋਚ ਸਭ ਸ਼ਾਮਿਲ ਹਨ। ਬਹੁਤ ਸਮਾਂ ਪਹਿਲਾਂ ਅਰਬ ਦੇ ਲੋਕ ਅਨੇਕਾਂ ਰੱਬਾਂ ਨੂੰ ਮੰਨਦੇ ਸਨ। ਲੋਕ ਇੱਕ ਦੂਜੇ ਨਾਲ ਵੱਡੇ ਰਸਮੀ ਤੇ ਸਮਾਜਿਕ ਤਣਾਅ ਵਿੱਚ ਰਹਿੰਦੇ ਸਨ। ਇਸ ਦਰਮਿਆਨ ਅੱਲਾ ਨੇ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੂੰ ਨਜ਼ਰਬੰਦ ਕੀਤਾ। ਮੁਹੰਮਦ ਸਾਹਿਬ ਨੇ ਲੋਕਾਂ ਨੂੰ ਇੱਕ ਰੱਬ ਅੱਲਾ ਨੂੰ ਮੰਨਣ ਦੀ ਸਿੱਖਿਆ ਦਿੱਤੀ। ਉਹਨਾਂ ਦੀ ਬਾਤਾਂ ਲੋਕਾਂ ਦੇ ਦਿਲਾਂ ਵਿੱਚ ਜਾ ਬੈਠੀਆਂ ਤੇ ਸਮੇਂ ਦੇ ਨਾਲ ਇਹ ਧਰਮ ਆਸਾਨ ਅਤੇ ਸਿੱਧਾ ਹੋ ਕੇ ਲੋਕਾਂ ਵਿੱਚ ਫੈਲ ਗਿਆ। ਪਹਿਲਾਂ ਛੋਟੇ-ਛੋਟੇ ਸਮੂਹਾਂ ਨੇ ਇਸ ਨੂੰ ਮੰਨਿਆ, ਪਰ ਜਿਵੇਂ-ਜਿਵੇਂ ਲੋਕਾਂ ਨੇ ਇਹਨਾਂ ਸਿੱਖਿਆਵਾਂ ਨੂੰ ਅਪਣਾਇਆ, ਮੁਸਲਮਾਨਾਂ ਦੀ ਗਿਣਤੀ ਵੱਧਦੀ ਗਈ। ਅੱਲਾ ਇੱਕ ਏਕ, ਬੇਸਮਾਨ ਅਤੇ ਸਰਵ-ਵਿਆਪਕ ਰੱਬ ਹੈ। Quran ਕਹਿੰਦੀ ਹੈ ਕਿ ਅੱਲਾ ਨੇ ਸਾਰੇ ਜਗਤ ਨੂੰ ਬਣਾਇਆ, ਸਾਰੇ ਜੀਵਾਂ ਨੂੰ ਜ਼ਿੰਦਾ ਕੀਤਾ ਅਤੇ ਮਨੁੱਖ ਨੂੰ ਸੋਚਣ, ਚੁਣਨ ਅਤੇ ਬਦਲਣ ਦੀ ਆਜ਼ਾਦੀ ਦਿੱਤੀ। ਅੱਲਾ ਦਾ ਕੋਈ ਸਾਥੀ ਨਹੀਂ, ਨਾ ਕਿਸੇ ਦੀ ਮਦਦ ਦੀ ਲੋੜ ਅਤੇ ਨਾ ਹੀ ਉਸ ਦਾ ਕੋਈ ਸਰੂਪ ਹੈ। ਅੱਲਾ ਦਾ ਸਭ ਤੋਂ ਮੁੱਖ ਸੰਦੇਸ਼ ਇਹ ਹੈ, ਦਿਲ ਸਾਫ਼ ਰੱਖੋ, ਨੇਕੀ ਕਰੋ ਅਤੇ ਲੋਕਾਂ ਨਾਲ ਇਨਸਾਫ ਕਰੋ। ਇਹ ਸਿੱਖਿਆ ਹਰ ਰੋਜ਼ ਦੀ ਜ਼ਿੰਦਗੀ ਵਿੱਚ ਅਮਲ ਕਰਨ ਵਾਲੇ ਮਨੁੱਖ ਲਈ ਬਹੁਤ ਪਵਿੱਤਰ ਹੈ। ਇਸਲਾਮ ਵਿੱਚ ਉਹ ਵਿਸ਼ਵਾਸ ਕਰਦੇ ਹਨ, Quran ਅੱਲਾ ਦੀ ਬਾਣੀ ਹੈ। ਮੁਹੰਮਦ ਸਾਹਿਬ ਨੇ Quran ਨੂੰ ਲੋਕਾਂ ਤੱਕ ਪਹੁੰਚਾਇਆ। ਮੁਹੰਮਦ ਸਾਹਿਬ ਨੇ ਸਵੈਛਿਕ ਤੌਰ ਤੇ ਨਹੀਂ ਲਿਖਿਆ, ਪਰ ਉਹਨਾਂ ਨੇ ਇਹਦੇ ਸ਼ਬਦਾਂ ਨੂੰ ਮਨੁੱਖਾਂ ਨੂੰ ਸੁਣਾਇਆ ਅਤੇ ਮੁਸਲਮਾਨਾਂ ਨੇ ਇਹਨਾਂ ਨੂੰ ਰਿਕਾਰਡ ਕੀਤਾ। Quran ਵਿੱਚ ਸਿੱਧੀਆਂ ਅਤੇ ਸਪਸ਼ਟ ਗੱਲਾਂ ਹਨ: ਸੱਚਾਈ, ਇਨਸਾਫ, ਸਬਰ, ਦਿਆਲੁਤਾ ਅਤੇ ਨੇਕੀ। Quran ਮਨੁੱਖ ਨੂੰ ਸਿਖਾਉਂਦੀ ਹੈ ਕਿ ਦਿਨਚਰਚੇ ਵਿੱਚ ਰੱਬ ਨੂੰ ਯਾਦ ਕਰੋ, ਨੈਤਿਕ ਜੀਵਨ ਜੀਓ ਅਤੇ ਸਮਾਜ ਵਿੱਚ ਭਲਾਈ ਫੈਲਾਓ। ਮੁਸਲਮਾਨਾਂ ਦੀ ਵਾਧਾ ਕਿਵੇਂ ਹੋਈ? ਮੁਹੰਮਦ ਸਾਹਿਬ ਦੀ ਸਿੱਖਿਆ ਛੋਟੇ ਸ਼ਹਿਰਾਂ ਵਿੱਚ ਫੈਲੀ, ਪਰ ਜਿਵੇਂ-ਜਿਵੇਂ ਲੋਕਾਂ ਨੇ ਇਸ ਨੂੰ ਅਪਣਾਇਆ, ਧਰਮ ਦੇ ਰੂਪ ਨੂੰ ਲੋਕਾਂ ਨੇ ਸਮਝਿਆ ਅਤੇ ਇਹ ਦੁਨੀਆ ਦੇ ਕਈ ਹਿੱਸਿਆਂ ਤੱਕ ਪਹੁੰਚਿਆ। ਸਭ ਤੋਂ ਪਹਿਲਾਂ ਛੋਟੇ ਸਮੂਹ, ਫਿਰ ਵੱਡੇ ਸ਼ਹਿਰ ਅਤੇ ਆਖਰਕਾਰ ਦੇਸ਼ਾਂ ਵਿੱਚ। ਇਸ ਤਰ੍ਹਾਂ ਮੁਸਲਮਾਨਾਂ ਦੀ ਗਿਣਤੀ ਵੱਧਦੀ ਗਈ। ਮੁੱਖ ਸਿੱਖਿਆਵਾਂ। ਇਸਲਾਮ ਦੇ ਮੁੱਖ ਸਿੱਖਿਆਵਾਂ ਬਹੁਤ ਸੌਖੀਆਂ ਹਨ। ਸਿਰਫ ਅੱਲਾ ਹੀ ਰੱਬ ਹੈ। ਹਰ ਕੰਮ ਵਿੱਚ ਸੱਚੇ ਰਹੋ। ਲੋਕਾਂ ਨਾਲ ਮਿੱਠਾ ਅਤੇ ਇਨਸਾਫਪੂਰਨ ਰਵੱਈਆ ਰੱਖੋ। ਨੇਕੀ ਅਤੇ ਦਇਆ ਨਾਲ ਜੀਵਨ ਬਿਤਾਓ। ਮੁਸ਼ਕਿਲਾਂ ਦਾ ਸਾਹਮਣਾ ਹੌਲੀ ਅਤੇ ਨਰਮੀ ਨਾਲ ਕਰੋ।
ਇਹ ਸਿੱਖਿਆਵਾਂ ਦਿਲ ਨੂੰ ਸਮਝਾਉਂਦੀਆਂ ਹਨ ਕਿ ਜੀਵਨ ਸਿਰਫ ਕੰਮਕਾਰ ਤੇ ਰਿਵਾਜ ਨਹੀਂ, ਪਰ ਰੱਬ ਦੇ ਨਾਲ ਅਤੇ ਲੋਕਾਂ ਦੇ ਨਾਲ ਇੱਕ ਸੁੱਚਾ ਰਿਸ਼ਤਾ ਹੈ। ਚੈਪਟਰ ਇੱਕ ਇੱਥੇ ਸਮਾਪਤ ਹੁੰਦਾ ਹੈ। ਚੈਪਟਰ ਦੋ ਵਿੱਚ ਅਸੀਂ ਗੱਲ ਕਰਾਂਗੇ ਸ਼ੀਆ ਅਤੇ ਸੁੰਨੀ ਵੰਡ, ਪੰਜ ਨਮਾਜ਼ ਅਤੇ ਹੋਰ ਜ਼ਰੂਰੀ ਅੰਸ਼। ਹੁਣ ਚਲੋ ਅਸੀਂ ਗੱਲ ਕਰੀਏ ਕਿ ਮੁਸਲਮਾਨ ਸਮਾਜ ਕਿਵੇਂ ਬਣਿਆ, ਲੋਕ ਕਿਸ ਤਰ੍ਹਾਂ ਪੰਜ ਨਮਾਜ਼ਾਂ ਕਰਦੇ ਹਨ, ਕਾਬਾ ਦਾ ਮਹੱਤਵ ਕੀ ਹੈ ਅਤੇ ਹੋਰ ਜ਼ਰੂਰੀ ਅੰਸ਼। ਸ਼ੀਆ ਅਤੇ ਸੁੰਨੀ ਵਿੱਚ ਵੰਡ। ਮੁਹੰਮਦ ਸਾਹਿਬ ਦੇ ਗੁਜ਼ਰਨ ਦੇ ਬਾਅਦ ਮੁਸਲਮਾਨਾਂ ਵਿੱਚ ਇੱਕ ਮੁੱਖ ਤਰਕ ਹੋਇਆ ਕਿ ਅਗਲਾ ਰਾਹ ਦੀਆਂ ਅਗਵਾਈਆਂ ਕੌਣ ਕਰੇਗਾ। ਜੇਕਰ ਤੁਸੀਂ ਸੋਚੋ, ਇਹ ਵਿਵਾਦ ਸਿਰਫ ਰਾਜਨੀਤਿਕ ਨਹੀਂ ਸੀ, ਪਰ ਧਾਰਮਿਕ ਦਿਸ਼ਾ ਦੇ ਨਿਰਣੈ ਨਾਲ ਜੁੜਿਆ ਹੋਇਆ ਸੀ। ਇਸ ਤਰਕ ਤੋਂ ਬਾਅਦ ਮੁਸਲਮਾਨ ਦੋ ਮੁੱਖ ਸਮੂਹਾਂ ਵਿੱਚ ਵੰਡੇ। ਸੁੰਨੀ, ਇਹ ਸਮੂਹ ਮੰਨਦਾ ਹੈ ਕਿ ਕੌਮ ਦੇ ਵੱਡੇ ਲੋਕ ਜਾਂ ਖਲੀਫਾ ਹੀ ਅਗਵਾਈ ਕਰਨ। ਸ਼ੀਆ, ਇਹ ਸਮੂਹ ਮੰਨਦਾ ਹੈ ਕਿ ਮੁਹੰਮਦ ਸਾਹਿਬ ਦੇ ਪਰਿਵਾਰ, ਖਾਸ ਕਰਕੇ ਅਲੀ ਜੀ ਅਤੇ ਉਹਨਾਂ ਦੇ ਵੰਸ਼ਜ ਹੀ ਅਗਵਾਈ ਕਰਨ। ਇਸ ਵੰਡ ਨੇ ਧਰਮ ਦੇ ਅੰਦਰ ਵੱਖ-ਵੱਖ ਰੀਤਾਂ, ਤਿਉਹਾਰਾਂ ਅਤੇ ਕੁਝ ਅਮਲ ਬਣਾ ਦਿੱਤੇ। ਪਰ ਧਿਆਨ ਰੱਖੋ, ਦੋਹਾਂ ਸਮੂਹ ਅੱਜ ਵੀ ਇਕੱਲਾ ਇੱਕ ਹੀ ਮੁੱਖ ਸੰਦੇਸ਼ ਮੰਨਦੇ ਹਨ: Allah ਹੀ ਸਭ ਤੋਂ ਵੱਡਾ ਅਤੇ Quran ਮਨੁੱਖੀ ਜੀਵਨ ਦਾ ਰਾਹ ਦਿਖਾਉਂਦਾ ਹੈ। ਮੁਸਲਮਾਨ ਹਰ ਰੋਜ਼ ਪੰਜ ਵਾਰੀ ਨਮਾਜ਼ ਕਰਦੇ ਹਨ। ਇਹ ਸਿਰਫ ਰਸਮ ਨਹੀਂ, ਪਰ ਦਿਲ ਅਤੇ ਮਨ ਦਾ ਰੱਬ ਨਾਲ ਰਿਸ਼ਤਾ ਹੈ। ਆਓ ਸੌਖੇ ਸ਼ਬਦਾਂ ਵਿੱਚ ਸਮਝੀਏ। ਫਜਰ, ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ, ਦਿਨ ਦੀ ਸ਼ੁਰੂਆਤ ਰੱਬ ਦੇ ਯਾਦ ਨਾਲ। ਜ਼ੁਹਰ, ਦੁਪਹਿਰ ਨੂੰ, ਰੋਜ਼ਾਨਾ ਕੰਮਾਂ ਵਿੱਚ ਰੱਬ ਨੂੰ ਯਾਦ ਰੱਖਣਾ। ਅਸਰ, ਸ਼ਾਮ ਤੋਂ ਪਹਿਲਾਂ, ਥਕਾਵਟ ਵਿੱਚ ਵੀ ਇਨਸਾਫ ਅਤੇ ਸਬਰ ਯਾਦ ਰੱਖਣਾ। ਮਗਰਿਬ, ਸ਼ਾਮ ਦੇ ਸਮੇਂ, ਦਿਨ ਦੇ ਖਤਮ ਹੋਣ ਤੇ ਰੱਬ ਦਾ ਸ਼ੁਕਰ ਅਦਾ ਕਰਨਾ। ਇਸ਼ਾ, ਰਾਤ ਦੀ ਗਹਿਰਾਈ ਵਿੱਚ, ਦਿਨ ਦੀਆਂ ਗਲਤੀਆਂ ਤੇ ਸੋਚ ਕਰਕੇ ਦਿਲ ਨੂੰ ਸਕੂਨ ਦੇਣਾ। ਹਰ ਨਮਾਜ਼ ਦਿਲ ਅਤੇ ਮਨ ਨੂੰ ਸ਼ਾਂਤ ਕਰਦੀ ਹੈ ਅਤੇ ਲੋਕਾਂ ਨੂੰ ਯਾਦ ਦਿਲਾਉਂਦੀ ਹੈ ਕਿ ਜੀਵਨ ਸਿਰਫ ਕੰਮਕਾਰ ਨਹੀਂ, ਸਗੋਂ ਰੱਬ ਨਾਲ ਨਿਰੰਤਰ ਸੰਬੰਧ ਬਣਾਉਣਾ ਹੈ। ਕਾਬਾ, ਜੋ ਮੱਕਾ ਵਿੱਚ ਸਥਿਤ ਹੈ, ਮੁਸਲਮਾਨਾਂ ਲਈ ਸਭ ਤੋਂ ਮੁੱਖ ਧਾਰਮਿਕ ਕੇਂਦਰ ਹੈ। ਇਹ ਸਿਰਫ ਇੱਕ ਇਮਾਰਤ ਨਹੀਂ, ਪਰ ਇੱਕ ਰੂਹਾਨੀ ਕੇਂਦਰ ਹੈ, ਜਿੱਥੇ ਮੁਸਲਮਾਨ ਆਪਣੇ ਦਿਲ ਦੀ ਯਾਦ ਰੱਬ ਦੇ ਸਾਹਮਣੇ ਪੇਸ਼ ਕਰਦੇ ਹਨ। ਮੁਸਲਮਾਨ ਹਰ ਨਮਾਜ਼ ਵਿੱਚ ਕਾਬਾ ਵੱਲ ਮੁਖ ਕਰਕੇ ਪ੍ਰਾਰਥਨਾ ਕਰਦੇ ਹਨ, ਜੋ ਇਹ ਯਾਦ ਦਿਵਾਉਂਦਾ ਹੈ ਕਿ ਸਾਰੇ ਮੁਸਲਮਾਨ ਇੱਕ ਦੂਜੇ ਨਾਲ ਜੁੜੇ ਹਨ। ਹੋਰ ਜ਼ਰੂਰੀ ਗੱਲਾਂ। ਇਸਲਾਮ ਜੀਵਨ ਦੇ ਹਰ ਪਲ ਵਿੱਚ ਸੱਚਾਈ, ਇਨਸਾਫ ਅਤੇ ਦਇਆ ਨੂੰ ਮਹੱਤਵ ਦਿੰਦਾ ਹੈ। Quran ਅਤੇ ਹਦੀਸ ਸਿਖਾਉਂਦੀਆਂ ਹਨ ਕਿ ਮਨੁੱਖ ਨੂੰ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸਵੱਛ ਅਤੇ ਨਿਰਮਲ ਹੋਣਾ ਚਾਹੀਦਾ ਹੈ, ਕਿਉਂਕਿ ਦਿਲ ਸਾਫ਼ ਹੋਣ ਤੋਂ ਬਾਅਦ ਹੀ ਉਹ ਦੂਜਿਆਂ ਨੂੰ ਸਹੀ ਤਰੀਕੇ ਨਾਲ ਮਦਦ ਕਰ ਸਕਦਾ ਹੈ। ਇਸਲਾਮ ਵਿੱਚ ਸੱਚੀ ਗੱਲਬਾਤ ਅਤੇ ਝੂਠ ਤੋਂ ਬਚਣਾ ਬਹੁਤ ਮਹੱਤਵਪੂਰਨ ਹੈ। ਮਨੁੱਖ ਨੂੰ ਹਮੇਸ਼ਾ ਆਪਣੇ ਬੋਲ ਅਤੇ ਕੰਮਾਂ ਦਾ ਜਵਾਬਦੇਹ ਹੋਣਾ ਚਾਹੀਦਾ ਹੈ।
ਇਹ ਧਰਮ ਦੂਜਿਆਂ ਦੀ ਮਦਦ ਕਰਨਾ, ਗਰੀਬਾਂ ਅਤੇ ਜ਼ਰੂਰਤਮੰਦਾਂ ਨੂੰ ਸਹਾਇਤਾ ਦੇਣਾ ਅਤੇ ਭਾਈਚਾਰੇ ਵਿੱਚ ਸਾਂਝ ਪੈਦਾ ਕਰਨਾ ਨੂੰ ਬੜੀ ਤਰਜੀਹ ਦਿੰਦਾ ਹੈ। ਇਸ ਦੇ ਨਾਲ-ਨਾਲ ਕੁਦਰਤ ਅਤੇ ਪ੍ਰਕਿਰਤੀ ਦੀ ਸੰਭਾਲ ਇਸਲਾਮ ਦਾ ਇੱਕ ਅਹੰਕਾਰ ਭਰਿਆ ਹਿੱਸਾ ਹੈ। ਕੁਰਾਨ ਕਹਿੰਦੀ ਹੈ ਕਿ ਧਰਤੀ, ਪਾਣੀ, ਹਵਾ ਅਤੇ ਜੰਗਲ ਸਾਰੇ ਅੱਲਾ ਦੀਆਂ ਨੇਮਤਾਂ ਹਨ ਅਤੇ ਇਨਸਾਨ ਨੂੰ ਇਹਨਾਂ ਨਾਲ ਸਨਮਾਨ ਨਾਲ ਪੇਸ਼ ਆਉਣਾ ਚਾਹੀਦਾ ਹੈ। ਇਸਲਾਮ ਸਿਖਾਉਂਦਾ ਹੈ ਕਿ ਜੀਵਨ ਵਿੱਚ ਨਰਮੀ, ਸਬਰ ਅਤੇ ਸ਼ਾਂਤੀ ਬਹੁਤ ਜ਼ਰੂਰੀ ਹਨ। ਮਨੁੱਖੀ ਰਿਸ਼ਤੇ ਅਤੇ ਸਾਂਝਾ ਜੀਵਨ ਅਸਲ ਵਿੱਚ ਇਨਸਾਨ ਦੀ ਅਸਲ ਤਾਕਤ ਹਨ। ਇਸ ਤਰ੍ਹਾਂ ਧਰਮ ਸਿਰਫ ਰਸਮਾਂ ਤੱਕ ਸੀਮਤ ਨਹੀਂ, ਸਗੋਂ ਇੱਕ ਪੂਰੀ ਜੀਵਨ ਦਰਸ਼ਨ ਹੈ, ਜੋ ਦਿਲ ਅਤੇ ਮਨ ਨੂੰ ਸਮਝਦਾ ਅਤੇ ਸੁੱਖ ਦਿੰਦਾ ਹੈ। ਦੋਸਤੋ, ਇਹ ਸੀ ਚੈਪਟਰ ਦੋ। ਇਹ ਦੋਵੇਂ ਚੈਪਟਰ ਮਿਲ ਕੇ ਮੁਸਲਮਾਨ ਧਰਮ ਦੀ ਸਮਝ ਦੇ ਇੱਕ ਸੌਖੇ, ਨਰਮ ਅਤੇ ਸੱਚੇ ਰੂਪ ਨੂੰ ਦਿਖਾਉਂਦੇ ਹਨ। ਯਾਦ ਰੱਖੋ, ਇਸਲਾਮ ਦਾ ਮੁੱਖ ਸੰਦੇਸ਼ ਸੱਚਾਈ, ਦਇਆ, ਸਬਰ ਅਤੇ ਇਨਸਾਫ ਹੈ। ਸਭ ਤੋਂ ਮਹੱਤਵਪੂਰਨ, ਆਪਣੇ ਦਿਲ ਨੂੰ ਸਾਫ਼ ਰੱਖੋ ਅਤੇ ਦੂਜਿਆਂ ਨਾਲ ਭਲਾਈ ਕਰੋ।